ਸਪੋਰਟ ਤਾਂ ਕਿਸੇ ਪਾਰਟੀ ਨੂੰ ਨਹੀਂ ਹੈਗੀ, ਕਿਉਂਕਿ ਸਾਰੇ ਇੱਕੋ ਜਿਹੇ ਹੀ ਹੁੰਦੇ ਆ।
ਹੂੰ।
ਹਾਂ, ਇੱਕੋ ਥਾਲੀ ਦੇ ਕਹਿੰਦੇ ਅੱਟੇ ਅੱਟੇ ਵੱਟੇ ਜੋ ਵੀ ਹੁੰਦੇ, ਕਹਾਵਤ ਹੁੰਦੀ ਆ, ਚੱਟੇ ਵੱਟੇ ਵੀਰੇ, ਉਹ ਕਹਾਵਤ ਆ ਬਸ।
ਚੱਟੇ ਵੱਟੇ।
ਹੁਣ ਤਾਂ ਭਗਵੰਤ ਮਾਨ ਵਾਲੀ ਗੱਲ ਸੁਣ ਲਓ ਵੀਰੇ ਯਾਰ, NOC ਕਹਿੰਦੇ ਮਸਲਿਆਂ 'ਚ ਲਾ ਲਓ, ਸਟਿਲ ਹਜੇ ਤੱਕ ਇਸ 'ਤੇ ਅਨਾਉਂਸਮੈਂਟ ਆ।
ਹੂੰ।
ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਆਹੀ ਭਗਵੰਤ ਮਾਨ ਜਿਹੜਾ ਬੋਲਦਾ ਹੁੰਦਾ ਸੀਗਾ ਵੀ ਹਾਂ ਵੀ ਜਿਵੇਂ ਬਾਦਲਾਂ ਨੇ ਜਨੀ ਸਿਕਿਉਰਿਟੀ ਰੱਖੀ ਵੀ ਆ, ਠੀਕ ਆ ਨਾ, ਐਂ ਕਰ ਲਓ, ਮੁਰਗੀ ਫਾਰਮ ਖੋਲ੍ਹ ਲਓ, ਸੇਮ ਆਪ ਚੀਜ਼ ਨੂੰ ਫੋਲੋ ਕਰ ਰਹੇ ਆ।
ਹੂੰ।
ਚਲੋ ਠੀਕ ਆ, ਮੰਨਿਆ ਉਹ ਇੱਕ ਮੁੱਖ ਮੰਤਰੀ ਦੇ ਇੱਕ ਕਹਿ ਲਈਏ ਆਪਾਂ ਵੀ ਇੱਕ ਤਰ੍ਹਾਂ ਦਾ ਪ੍ਰੋਟੋਕੋਲ ਆ, ਬਟ ਜੇ ਪ੍ਰੋਟੋਕੋਲ ਆ ਫਿਰ ਉਹ ਚੀਜ਼ ਬਾਰੇ ਬੋਲਦਾ ਕਿਉਂ ਆ?
ਹੂੰ।
ਤੈਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੂੰ ਪੰਜਾਬ ਨੂੰ ਕਿੱਥੇ ਰਿਪਰੈਜ਼ੈਂਟ ਕਰ ਰਿਹਾ? ਆਹ ਸਾਰੇ ਪਾਰਟੀਆਂ, ਜਿਹੜੀ ਮਰਜ਼ੀ ਪਾਰਟੀ, ਉਹ ਸੇਮ ਰੋਲੇ ਨੇ। SYL ਦਾ ਮੁੱਦਾ ਲਾ ਲਓ, ਕਦੋਂ ਦਾ ਉਹੀ ਚੱਲਦਾ ਆ ਰਿਹਾ, ਠੀਕ ਹੈ ਨਾ, ਪਾਣੀ ਦੇ ਮੁੱਦੇ ਲਾ ਲਓ, ਸੇਮ ਮੁੱਦੇ ਨੇ, ਉਹੀ ਰੋਲੇ ਆ। ਕੀ ਸਪੋਰਟ ਫਾਇਦਾ ਕੀ ਆ, ਠੀਕ ਹੈ ਨਾ? ਉਹੀ ਆਪਣੇ ਕੀ ਕਹਿੰਦੇ ਨੇ ਸਿੱਖ ਭਾਈ ਜਿਹੜੇ ਜਿਵੇਂ ਅੰਮ੍ਰਿਤਪਾਲ ਆ, ਉਹ ਹਜੇ ਤੱਕ ਜੇਲ੍ਹ 'ਚ ਬੈਠਾ।
ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇਸ ਵਾਰ?
ਵੀਰੇ ਸਪੋਰਟ ਤਾਂ ਕਿਸੇ ਪਾਰਟੀ ਨੂੰ ਨਹੀਂ ਹੈਗੀ, ਕਿਉਂਕਿ ਸਾਰੇ ਇੱਕੋ ਜਿਹੇ ਹੀ ਹੁੰਦੇ ਆ।
ਹੂੰ।
ਉਹ ਹੈ ਨਹੀਂ ਕਹਾਵਤ ਸੀਗੀ ਵੀ ਉਹੀ ਸਰਕਾਰਾਂ ਨੇ, ਇਕੱਲੇ ਲੋਗੋ ਚੇਂਜ ਹੋਏ ਹੋਏ ਨੇ, ਕਿਸੇ ਨੂੰ ਕੋਈ ਸਪੋਰਟ ਕਰਨ ਦਾ ਫਾਇਦਾ ਨਹੀਂ, ਠੀਕ ਹੈ ਨਾ।
ਹੂੰ। ਅੱਛਾ। ਨਹੀਂ, ਫੇਰ ਵੀ ਕੋਈ ਹੁੰਦਾ ਹੈ।
ਬਦਲਾਅ ਕੋਈ ਵੀ ਨਹੀਂ ਵੀਰੇ, ਮੈਂ ਆਪਣਾ ਹੁਣ ਹੈ ਨਹੀਂ ਕੋਈ ਪੋਲੀਟਿਕਸ, ਸਭ ਇੱਕੋ ਜਿਹੇ ਨੇ ਵੀਰੇ।
ਅੱਕ ਗਿਆ ਮਨ।
ਹਾਂ, ਇੱਕੋ ਥਾਲੀ ਦੇ ਕਹਿੰਦੇ ਅੱਟੇ ਅੱਟੇ ਵੱਟੇ ਜੋ ਵੀ ਹੁੰਦੇ, ਕਹਾਵਤ ਹੁੰਦੀ ਆ, ਚੱਟੇ ਵੱਟੇ ਵੀਰੇ, ਉਹ ਕਹਾਵਤ ਆ ਬਸ।
ਚੱਟੇ ਵੱਟੇ।
ਹੁਣ ਤਾਂ ਸਭ ਇੱਕੋ ਜਿਹੇ ਨੇ।
ਹੂੰ। ਤੁਸੀਂ ਮਤਲਬ ਕਿਹੋ ਜਿਹਾ ਲੋਕਤੰਤਰ ਚਾਹੁੰਦੇ ਹੋ?
ਸੋ ਵੀਰੇ ਯਾਰ, ਲੋਕਤੰਤਰ ਸਾਫ਼ ਸੁਥਰਾ, ਆਪਣੀ ਰਿਸਪੋਂਸੀਬਿਲਟੀ ਲੈਣ, ਬਟ ਉਰੇ ਕੋਈ ਹੈ ਨਹੀਂ, ਸਭ ਨੂੰ ਐ ਹੁੰਦਾ ਹੀ ਬਸ ਆਪਣੀ ਚੱਲੇ, ਕੋਈ ਲਾਅ ਨਹੀਂ।
ਹੂੰ।
ਤੁਸੀਂ ਐਂ ਸੁਣ ਲਓ, ਭਗਵੰਤ ਮਾਨ ਵਾਲੀ ਗੱਲ ਸੁਣ ਲਓ ਵੀਰੇ ਯਾਰ, NOC ਕਹਿੰਦੇ ਮਸਲਿਆਂ 'ਚ ਲਾ ਲਓ, ਸਟਿਲ ਹਜੇ ਤੱਕ ਇਸ 'ਤੇ ਅਨਾਉਂਸਮੈਂਟ ਆ, ਕੋਈ ਚੀਜ਼ ਤਾਂ ਨਹੀਂ ਹੈਗੀ।
ਹੂੰ। ਹੂੰ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਆਹੀ ਭਗਵੰਤ ਮਾਨ ਜਿਹੜਾ ਬੋਲਦਾ ਹੁੰਦਾ ਸੀਗਾ ਵੀ ਹਾਂ ਵੀ ਜਿਵੇਂ ਬਾਦਲਾਂ ਨੇ ਜਨੀ ਸਿਕਿਉਰਿਟੀ ਰੱਖੀ ਵੀ ਆ, ਠੀਕ ਹੈ ਨਾ, ਐਂ ਕਰ ਲਓ, ਮੁਰਗੀ ਫਾਰਮ ਖੋਲ੍ਹ ਲਓ, ਸੇਮ ਆਪ ਚੀਜ਼ ਨੂੰ ਫੋਲੋ ਕਰ ਰਹੇ ਆ, ਆਪ ਇਹਨੇ ਸਿਕਿਉਰਿਟੀ ਕਿਉਂ ਰੱਖੀ ਵੀ ਆ।
ਹੂੰ। ਹੂੰ।
ਚਲੋ ਠੀਕ ਆ, ਮੰਨਿਆ ਉਹ ਇੱਕ ਮੁੱਖ ਮੰਤਰੀ ਦੇ ਇੱਕ ਕਹਿ ਲਈਏ ਆਪਾਂ ਵੀ ਇੱਕ ਤਰ੍ਹਾਂ ਦਾ ਪ੍ਰੋਟੋਕੋਲ ਆ, ਬਟ ਜੇ ਪ੍ਰੋਟੋਕੋਲ ਆ ਫਿਰ ਉਹ ਚੀਜ਼ ਬਾਰੇ ਬੋਲਦਾ ਕਿਉਂ ਆ?
ਹੂੰ। ਹੂੰ।
ਭਗਵੰਤ ਮਾਨ ਦੀ ਸਿਰਫ ਨੈਗੇਟਿਵ ਪੁਆਇੰਟ ਜੇ ਆਪਾਂ ਇਹ ਕਹਿ ਲਈਏ ਵੀ ਇਹ ਗੱਲ ਕਰੀਏ, ਉਹਨੇ ਸਿਰਫ ਜਿੱਥੇ ਵੀ Interview ਦੇਣਾ, ਇਹ ਆਹ ਪਾਰਟੀ ਐਂ ਕਰਦੀ ਆ, ਉਹ ਪਾਰਟੀ ਉਹ ਕਰਦੀ, ਤੂੰ ਐਂ ਦੱਸ ਕਰ ਕੀ ਰਹੇ ਹੈ ਪ੍ਰੋਗਰੈਸ, ਠੀਕ ਹੈ ਨਾ? ਪੰਜਾਬ ਨੂੰ ਤੈਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੂੰ ਪੰਜਾਬ ਨੂੰ ਕਿੱਥੇ ਰਿਪਰੈਜ਼ੈਂਟ ਕਰ ਰਿਹਾ, ਠੀਕ ਹੈ ਨਾ? ਤੂੰ ਪੰਜਾਬ ਦੇ ਮੁੱਦੇ ਨੂੰ ਕਿੱਥੇ ਚੱਕ ਰਿਹਾ?
ਹੂੰ।
SYL ਦਾ ਮੁੱਦਾ ਲਾ ਲਓ ਵੀਰੇ, ਪਾਣੀਆਂ ਦਾ ਮੁੱਦਾ ਲਾ ਲਓ, ਕਿਹੜੇ ਚੱਕ ਰਹੇ? ਕਿਸਾਨੀ ਧਰਨੇ ਮੁੱਦੇ ਲਾ ਲਓ ਵੀਰੇ, ਕਿੱਥੇ ਸਪੋਰਟ ਕਰ ਰਹੇ ਆ, ਠੀਕ ਹੈ ਨਾ?
ਹੂੰ।
ਜੇ ਗੱਲ ਕਹਿਣੀ ਹੈ ਤਾਂ ਗੱਲ ਤੇ ਕਰੋ, ਨਹੀਂ ਗੱਲ ਕਰੋ ਹੀ ਨਾ, ਜਿਹੜੀ ਗੱਲ ਨਹੀਂ ਹੋ ਸਕਦੀ ਗੱਲ ਕਰੋ ਹੀ ਨਾ ਕਦੇ, ਠੀਕ ਹੈ ਨਾ? ਆਹ ਸਾਰੇ ਪਾਰਟੀਆਂ, ਜਿਹੜੀ ਮਰਜ਼ੀ ਪਾਰਟੀ, ਉਹ ਸੇਮ ਰੋਲੇ ਨੇ। SYL ਦਾ ਮੁੱਦਾ ਲਾ ਲਓ, ਕਦੋਂ ਦਾ ਉਹੀ ਚੱਲਦਾ ਆ ਰਿਹਾ, ਠੀਕ ਹੈ ਨਾ? ਪਾਣੀ ਦੇ ਮੁੱਦੇ ਲਾ ਲਓ, ਸੇਮ ਮੁੱਦੇ ਨੇ, ਉਹੀ ਰੋਲੇ ਆ। ਕੀ ਸਪੋਰਟ ਫਾਇਦਾ ਕੀ ਹੈ, ਠੀਕ ਹੈ ਨਾ? ਉਹੀ ਆਪਣੇ ਕੀ ਕਹਿੰਦੇ ਨੇ ਸਿੱਖ ਭਾਈ ਜਿਹੜੇ ਜਿਵੇਂ ਅੰਮ੍ਰਿਤਪਾਲ ਆ, ਉਹ ਹਜੇ ਤੱਕ ਜੇਲ੍ਹ 'ਚ ਬੈਠਾ, ਉਹਦਾ ਕੀ ਮੁੱਦਾ, ਠੀਕ ਹੈ ਨਾ? ਹੋਰ ਸਾਰੇ ਜਿਹੜੇ ਹੋਰ ਆਪਣੇ ਸਿੱਖ ਕਹਿੰਦੇ ਵੀ ਜਿਹਨਾਂ ਨੇ ਆਪਣੇ ਸਿੱਖ ਧਰਮ ਦੇ ਪ੍ਰਚਾਰ ਦੀ ਗੱਲ ਕਰਦੇ ਆ, ਆਵਾਜ਼ ਦਬ ਦਬ ਕੇ ਅੰਦਰ ਕਰ ਦਿੰਦੇ ਆ। ਆਹੀ ਚੀਜ਼ਾਂ ਹੋ ਰਹੀਆਂ ਵੀਰੇ ਯਾਰ। ਕਿੱਥੇ ਆਪਣੀ ਮਤਲਬ ਕਿੱਥੇ ਆਪਣੀ ਪੰਜਾਬ ਨੂੰ ਕਿੱਥੇ ਰਿਪਰੈਜ਼ੈਂਟ ਕਰ ਰਹੇ? ਕੋਈ ਰਿਪਰੈਜ਼ੈਂਟ ਨਹੀਂ ਕਰ ਰਹੇ, ਜਸਟ ਆਪਣਾ ਮਤਲਬ ਦੇਖ ਰਹੇ ਆ।
ਠੀਕ ਹੈ। ਪੰਜਾਬ 'ਚ ਜਿਹੜੇ ਹੁਣ ਆਹੀ 2-3 ਸਾਲਾਂ ਤੋਂ ਲਾ ਲਓ ਵੀਰੇ, ਕਿੰਨੇ ਮਰਡਰ ਹੋ ਰਹੇ ਆ, ਕੀ ਕੀ ਧਿਆਨ ਆ, ਕੀ ਸਰਕਾਰ ਦੀ ਉਹਦੇ ਵੱਲ ਉਹ ਇਨਪੁਟ ਆ ਵੀ ਕੀ ਸਰਕਾਰ ਉਹਦੇ ਐਕਸ਼ਨ ਲੈ ਰਹੀ ਆ। ਹਜੇ ਵੀ ਤੁਸੀਂ ਰੀਸੈਂਟਲੀ ਦੇਖ ਲਓ, ਕੋਈ ਨਾ ਕੋਈ ਕਿਤੇ ਲੁੱਟ ਖੋਹ ਹੋ ਗਈ, ਕੋਈ ਮਰਡਰ ਹੋ ਗਿਆ, ਨੋਰਮਲ ਹੋ ਰਿਹਾ। ਕੋਈ ਹੈਗੀ ਕਿ ਇਹ ਰਿਸਪੋਂਸੀਬਿਲਟੀ ਕਿੰਨੀ ਵੀਰੇ ਫਿਰ?
ਹੂੰ।
ਠੀਕ ਹੈ ਨਾ, ਬਹੁਤ ਸਾਰੇ ਕੁਝ ਸੇਮ ਹੀ ਆ ਯਾਰ, ਆਪਾਂ ਕੋਈ ਗੱਲ ਕਿਹਦੇ ਬਾਰੇ ਕੀ ਕੀ ਬੋਲਾਂਗੇ ਹੁਣ। ਆਪਣਾ ਹੁਣ ਪੋਲੀਟਿਕਸ ਤੋਂ ਮੰਨੇ ਨਿਕਲਿਆ ਵਾ ਵੀ ਛੱਡੋ, ਇਹ ਕੋਈ ਫਾਇਦਾ ਨਹੀਂ ਜਾਣ ਦਾ, ਟਾਈਮ ਖਰਾਬ ਆਪਣਾ ਵੀਰੇ, ਸਿੱਧੀ ਜਿਹੀ ਗੱਲ ਇਹਦੇ ਵਿੱਚ ਤਾਂ।
ਨਹੀਂ ਉਹ ਤਾਂ ਨਹੀਂ, ਉਹ ਕਹਿੰਦਾ ਵੀ ਮੈਂ 13 ਦੀਆਂ 13 ਸੀਟਾਂ ਜਿੱਤ ਰਿਹਾ।
ਮੈਨੂੰ ਨਹੀਂ ਲੱਗਦਾ ਵੀਰੇ ਜਿੱਤੂਗਾ ਯਾਰ ਉਹ।
ਹੂੰ।
ਮੈਨੂੰ ਲੱਗਦਾ ਵੀ ਆਪ 13 ਛੱਡ ਮੈਨੂੰ ਦੋ ਚਾਰ ਕੱਢ ਲਏ, ਉਹੀ ਬਹੁਤ ਵੱਡੀ ਗੱਲ ਆ।
ਹੂੰ।
ਠੀਕ ਹੈ ਨਾ ਵੀਰੇ, ਬਾਕੀ ਦੇਖੋ ਅੱਗੇ ਕੀ ਬਣਦਾ।
ਨਹੀਂ, ਭਗਵੰਤ ਮਾਨ ਤਾਂ ਚਲੋ ਇੱਕ ਪਾਸੇ ਰਹਿ ਗਿਆ, ਜਿਹੜਾ ਪਹਿਲਾਂ ਪੰਜਾਬ ਤੇ ਰਾਜ ਕਰ ਚੁੱਕੇ ਨੇ ਸੁਖਬੀਰ ਬਾਦਲ, ਉਹ ਕਹਿੰਦਾ ਮੈਂ ਪੰਜਾਬ ਬਚਾਉਣਾ।
ਉਹ ਵੀ ਯਾਰ ਵੀਰੇ ਉਹੀ ਚੀਜ਼ ਆ, ਪਹਿਲਾਂ ਉਹਦੀ ਕੀ ਵਰਡਿੰਗ ਹੁੰਦੀ ਸੀਗੀ ਉਹੀ, ਠੀਕ ਹੈ ਨਾ, ਵੀ ਪਹਿਲਾਂ ਹੀ ਪੰਜਾਬ ਬਚਾਉਣਾ ਹੀ ਵਰਡਿੰਗ ਮੈਂ ਭਗਵੰਤ ਮਾਨ ਕਰਦਾ ਹੁੰਦਾ ਸੀਗਾ, ਇਹਨਾਂ ਵੱਲੋਂ ਬਚਾਉਣਾ ਵੱਲੋਂ ਸੇਮ ਉਹ ਵਰਡਿੰਗ ਉਹ ਕਰਨ ਲੱਗੇ।
ਹੂੰ।
ਜਸਟ ਆਪਣੀ ਪੋਲੀਟਿਕਸ ਖੇਡਦੇ ਆ, ਆਪਣੇ ਪਾਵਰ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦੇ ਆ, ਐਡਾ ਕੋਈ ਰੋਲਾ ਨਹੀਂ ਹੈਗਾ, ਸੇਮ ਚੀਜ਼ ਆ। ਆ ਕਹਿ ਰਹੇ ਆ ਜੀ, ਮੰਨ ਲਓ ਅਗਲੀ ਵਾਰ ਅਕਾਲੀ ਜਿੱਤ ਗਏ, ਇਸ ਵਾਰ ਅਕਾਲੀ ਜਿੱਤ ਗਏ, ਭਗਵੰਤ ਮਾਨ ਦਾ ਹੀ ਨਾਅਰਾ ਹੋ ਜਾਣਾ ਪੰਜਾਬ ਬਚਾਓ ਪੰਜਾਬ ਬਚਾਓ, ਉਹਨਾਂ ਦਾ ਹੀ ਨਾਅਰਾ ਹੋ ਜਾਣਾ, ਸੇਮ ਉਹੀ ਚੀਜ਼ ਚੱਲੀ ਜਾਂਦੀ ਹੈ। ਉਹ ਚੀਜ਼ ਹੈ ਵੀਰੇ ਇਹਨਾਂ ਦਾ। ਪੰਜਾਬ ਬਚਾਉਣ, ਪੰਜਾਬ ਨੂੰ ਹੋਇਆ ਵਾ ਕੀ ਹੈ ਬਚਾਉਣ ਵਾਲੀ ਗੱਲ? ਤੁਸੀਂ ਪੰਜਾਬ ਨੂੰ ਸਾਡੇ ਬਰਗਾੜੀ ਕਾਂਡ ਲਾ ਲਓ ਵੀਰੇ, ਠੀਕ ਹੈ ਨਾ, ਹਜੇ ਤੱਕ ਉਹਦਾ ਫੈਸਲਾ ਹੋ ਗਿਆ, ਠੀਕ ਹੈ ਨਾ।
ਹੂੰ।
ਹੁਣ ਹਰ ਮੈਨੂੰ ਨਹੀਂ ਲੱਗਦਾ 10 ਜਾਂ 15 ਸਾਲ ਪਹਿਲਾਂ ਜੇ ਗੱਲ ਕਰੀਏ ਕੋਈ ਵੈਸੇ ਵੀ ਆਪਣੇ ਧਾਰਮਿਕ ਗ੍ਰੰਥ ਦੀ ਕਿਸੇ ਨਾਲ ਵੀ ਛੇੜਖਾਨੀ ਹੁੰਦੀ ਹੋਵੇ ਜਾਂ ਕਿ ਹੈ ਨਾ, ਮੈਨੂੰ ਨਹੀਂ ਲੱਗਦਾ ਹੁੰਦੀ ਸੀ। ਪਰ 10 ਕੁ ਸਾਲਾਂ ਦੀਆਂ ਗੱਲਾਂ ਸੁਣਦੇ ਆ ਰਹੇ ਹਾਂ ਵੀ ਕਿਤੇ ਆਹ ਬੇਅਦਬੀ ਹੋ ਗਈ ਅਤੇ ਉੱਥੇ ਬੇਅਦਬੀ ਹੋ ਗਈ ਵੀਰੇ, ਹੁੰਦੀ ਸੁਣਦੇ ਆ ਰਹੇ ਹਾਂ, ਠੀਕ ਹੈ ਨਾ। ਫਿਰ ਉਸ ਟਾਈਮ ਆਪਣੀ ਜਿਹੜੀ ਆਪਣੀਆਂ SGPC ਉਹ ਕੀ ਕਰ ਰਹੀ ਇਸ ਟਾਈਮ, ਉਹਦਾ ਕੀ ਰੋਲ ਹੈ ਇਹਦੇ ਵਿੱਚ SGPC ਦਾ, ਠੀਕ ਹੈ। ਜੇ ਇੰਨੀ ਬੇਅਦਬੀ ਹੋ ਰਹੀ ਹੈ ਉਹਦਾ ਕੀ ਰੋਲ, ਕੀ ਕਰ ਰਹੀ ਹੈ ਜਥੇਦਾਰ? ਜੇ ਕੌਮ ਦਾ ਜਥੇਦਾਰ ਕੀ ਹੈ, ਇਹੋ ਜਿਹਾ ਹੋਣਾ ਚਾਹੀਦਾ ਕੌਮ ਦਾ ਜਥੇਦਾਰ ਜਿਹੜਾ ਮਤਲਬ ਵੀ ਜਿਹਨੇ ਕੋਈ ਆਦੇਸ਼ ਦੇ ਤਾ ਤਾਂ ਪੱਥਰ 'ਤੇ ਲਕੀਰ ਹੋਵੇ, ਪਾਰਟੀਆਂ ਜਾਣ ਉਹਦੇ ਕੋਲ ਵੀ ਹਾਂ ਵੀ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਹੈ, ਪਰ ਜਥੇਦਾਰ ਨੇ ਬੋਲਦੇ ਨਹੀਂ ਹੈਗੇ, ਉਹ ਗੱਲੇ ਨਹੀਂ ਕਰਦੇ ਤੁਹਾਨੂੰ, ਠੀਕ ਹੈ ਨਾ।
ਹੂੰ।
ਇਹੋ ਜਿਹੇ ਫਿਰ SGPC ਨੂੰ ਵੀ ਆਪਾਂ ਕੀ ਕਰਾਂਗੇ ਜਿਹਦੇ ਜਥੇਦਾਰ ਨਹੀਂ ਸਟਰੋਂਗ ਹੈਗੇ ਵੀਰੇ। ਜੇ ਜਥੇਦਾਰਾਂ ਦੀ ਗੱਲ ਕਰੀਏ, ਪਹਿਲਾਂ ਹੁੰਦੇ ਸੀ ਆਪਣੇ, ਠੀਕ ਹੈ ਨਾ, ਮਤਲਬ ਵੀ ਰਣਜੀਤ ਸਿੰਘ ਦੇ ਮਹਾਰਾਜ ਦੇ ਟਾਈਮ 'ਚ ਹੁੰਦੇ ਸੀ, ਉਹ ਵੀ ਜੋ ਜਥੇਦਾਰ ਜੇ ਕਹਿ ਲਓ ਵੀ ਆਪਣੇ ਤਖਤ ਸਾਹਿਬ ਤੋਂ ਕੋਈ ਜਾਂਦਾ ਸੀਗਾ ਐਲਾਨ ਫਰਮਾਨ ਜਾਂਦਾ ਸੀਗਾ ਤਾਂ ਮਹਾਰਾਜਾ ਰਣਜੀਤ ਸਿੰਘ ਉਹਨੂੰ ਮੰਨਦਾ ਸੀਗਾ, ਉਹ ਹੁੰਦੀ ਸੀ ਵੀਰੇ ਜਥੇਦਾਰੀਆਂ।
ਹੂੰ।
ਇਹ ਥੋੜ੍ਹਾ ਜਥੇਦਾਰੀਆਂ ਨੇ ਹੁਣ ਵੀਰੇ ਯਾਰ।
ਹੂੰ। ਤੇ ਜਿਹੜਾ ਹੁਣ ਮਤਲਬ ਅਮਰ ਸਿੰਘ ਨੂੰ ਟਿਕਟ ਇਹਨਾਂ ਨੇ ਦੁਬਾਰੇ ਕਾਂਗਰਸ ਦੀ ਫਤਿਹਗੜ੍ਹ ਸਾਹਿਬ ਤੋਂ ਦੇਤੀ, ਤੁਸੀਂ ਕੀ ਇਹਦੇ ਬਾਰੇ ਕਹੋਗੇ?
ਓਕੇ
ਦੁਬਾਰਾ ਮਤਲਬ ਹੁਣ ਦੁਬਾਰਾ ਚੁਣੋਗੇ ਉਹਨਾਂ ਨੂੰ?
ਵੀਰੇ, ਇਹ ਤਾਂ ਹੁਣ ਦੇਖੋ ਲੋਕਾਂ ਬਾਰੇ ਕੁਝ ਕਹਿ ਨਹੀਂ ਸਕਦੇ, ਬਟ ਮੇਰੀ ਤਾਂ ਸੋਚ ਵੀਰੇ, ਮੇਰੀ ਸੋਚ ਨੋਟਾਂ ਨੂੰ ਆ, ਠੀਕ ਹੈ ਨਾ।
ਹੁਣ ਤੁਹਾਡੀ ਕੀ ਸੋਚ ਹੈ? ਹੂੰ।
ਆਪਾਂ ਹੁਣ ਇਹ ਪੋਲੀਟਿਕਸ ਵਾਲੇ ਕੰਮਾਂ ਦੂਰ ਹੀ ਹੋ ਗਏ ਵੀਰੇ ਯਾਰ, ਨੋਟਾਂ ਨੂੰ ਵੋਟ ਪਾਓ, ਠੀਕ ਹੈ ਨਾ, ਤਾਂ ਕਿ ਇਨ ਫਿਊਚਰ ਨਾਲ ਮੈਂ ਸਭ ਨੂੰ ਆਹੀ ਅਨਾਉਂਸ ਕਰੀ ਨੋਟਾਂ ਨੂੰ ਵੋਟ ਪਾਓ, ਤਾਂ ਕਿ ਇਹਨਾਂ ਲੀਡਰ ਨੂੰ ਅਕਲ ਆਵੇ ਨਾ, ਇਹਨਾਂ ਨੂੰ ਵੀ ਅਕਲ ਆਵੇ ਵੀ ਅਸੀਂ ਕੀ ਕਰ ਰਹੇ ਹਾਂ।
ਹੂੰ।
ਵੀ ਲੋਕਾਂ ਦੀ ਜਿਹੜੀ ਵੀਰੇ ਦੇਖੋ ਮੋਸਟਲੀ ਦੇਖੋ ਯਾਰ, ਮੈਂ ਸਿੰਪਲ ਜਿਹੀ ਗੱਲ ਕਰਦਾ, ਆਪਾਂ ਪਾਰਟੀਆਂ ਵਿੱਚ ਪਿੰਡਾਂ 'ਚ ਲੜਦੇ ਹਾਂ, ਠੀਕ ਹੈ ਨਾ, ਪਾਰਟੀ ਨੇ ਜਿੱਤ ਜਾਣਾ, ਲੀਡਰਾਂ ਨੇ ਚਲੇ ਜਾਣਾ, ਮੁੜ ਕੇ ਕਿਸੇ ਪਿੰਡ 'ਚ ਨਹੀਂ ਵੜਨਾ, ਪਿੰਡਾਂ ਤਾਂ ਆਪਸ 'ਚ ਲੜ ਕੇ ਰਹਿ ਗਏ ਯਾਰ।
ਹੂੰ।
ਉਹੀ ਪਿੰਡ ਇਕੱਠਾ ਹੋ ਕੇ ਚੱਲੇ ਯਾਰ, ਪਾਰਟੀਆਂ ਦੀ ਕੀ ਜ਼ਰੂਰਤ ਆ ਵੀ ਤੁਹਾਡੇ ਪਿੰਡ ਵੱਲ ਤੋਂ ਕੀ ਕੁਝ ਕਹਿ ਦੇਣ ਤੁਹਾਡੇ ਪਾਰਟੀ ਜਾਂ ਤੁਹਾਡੇ ਪਿੰਡ ਪੰਜਾਬ ਨੂੰ ਉਹ ਕਰ ਦੇਣ, ਪਾਰਟੀਆਂ ਦੀ ਜ਼ਰੂਰਤ ਆ ਵੀਰੇ, ਠੀਕ ਹੈ ਨਾ।
ਹੂੰ। ਹੂੰ।
ਸੋ ਹਮੇਸ਼ਾ ਇਹੀ ਕਹਿਣਾ ਵੀ ਪਾਰਟੀ ਨੂੰ ਛੱਡ ਕੇ ਪਿੰਡ 'ਚ ਇਕੱਠੇ ਹੋ ਕੇ ਚੱਲੋ ਆਪਣਾ, ਮੈਂ ਆਹੀ ਸੁਜੈਸਟ ਕਰਨੀ, ਪਿੰਡ 'ਚ ਇਕੱਠੇ ਰਹੋ, ਪਾਰਟੀਆਂ ਕਰਕੇ ਕਦੇ ਵੀ ਆਪਸ 'ਚ ਪਿੰਡ 'ਚ ਫਿੱਕਾ ਨਾ ਪਾਓ।
ਬਿਲਕੁਲ।
ਵਧੀਆ ਸੋਚ ਹੈ ਜੀ ਤੁਹਾਡੀ। ਤੇ ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਆਪਣਾ ਕਿਸਾਨੀ ਮੁੱਦਾ ਹੈ ਜਾਂ ਕਿਸਾਨੀ ਇੱਥੇ ਆਪਾਂ ਬੈਠੇ ਹਾਂ ਬੋਰੀਆਂ ਤੇ, ਵੀ ਇਹਨਾਂ ਦੀ ਭਰਾਈ ਚਕਾਈ ਸਾਰਾ ਕੁਝ ਪੇਮੈਂਟ ਸਹੀ ਆ ਰਹੀ ਹੈ ਤੁਹਾਡੇ ਹਿਸਾਬ ਨਾਲ?
ਇਹ ਤਾਂ ਵੀਰੇ ਤਾਂ ਮਤਲਬ ਜੇ ਆਪਾਂ ਕਹੀਏ ਵੀ ਭਗਵੰਤ ਮਾਨ ਦੇ, ਭਗਵੰਤ ਮਾਨ ਦੇ ਵੱਸ ਦੀ ਗੱਲ ਨਹੀਂ, ਇਹ ਤਾਂ ਪਹਿਲਾਂ ਵੀ ਦਿੰਦੇ ਸੀਗੇ। ਇਹ ਤਾਂ ਵੀਰੇ ਠੀਕ ਆ, ਸਾਰਾ ਕੁਝ ਨੋਰਮਲ ਵੇ ਚੱਲੀ ਜਾਂਦਾ। ਇਹ ਤਾਂ ਇਹ ਸਰਕਾਰ ਨੂੰ ਕਰਨਾ ਵੀ ਪੈਣਾ।
ਮਤਲਬ
ਹਾਂ, ਜੇ ਆਪਾਂ ਕਹੀਏ ਵੀ ਭਗਵੰਤ ਮਾਨ ਦੇ ਰਿਹਾ, ਉਹ ਥੋੜ੍ਹਾ ਦੇ ਰਿਹਾ। ਇਹ ਤਾਂ ਪਹਿਲਾਂ ਵੀ ਭਗਵੰਤ ਮਾਨ ਤੋਂ ਪਹਿਲਾਂ ਵੀ ਸਰਕਾਰਾਂ ਸੀ, ਉਹ ਵੀ ਦੇ ਰਹੀਆਂ ਸੀਗੀਆਂ। ਇਹ ਤਾਂ ਕੋਈ ਵੱਡਾ ਮੈਂ ਕਹਿ ਲਈਏ ਵੀ ਕਹਿਣ ਵਾਲੀ ਗੱਲ ਤਾਂ ਹੈ ਨਹੀਂ, ਹਾਂ ਵੀ ਭਾਈ ਭਗਵੰਤ ਮਾਨ ਦੇ ਰਿਹਾ। ਬਸ ਠੀਕ ਹੈ ਵੀਰੇ, ਬਿਲਕੁਲ ਟਾਈਮ ਨਾਲ ਹੋਈ ਜਾਂਦੀ ਹੈ, ਇਹਦਾ ਕੋਈ ਰੌਲਾ ਨਹੀਂ ਹੈਗਾ, ਚੱਕਰ ਓਕੇ ਸਾਰਾ ਕੁਛ।
ਪੇਮੈਂਟ ਸਹੀ ਆ ਰਹੀ ਹੈ? ਵੀ ਉਹ ਪਹਿਲੀਆਂ ਸਰਕਾਰਾਂ 'ਚ ਵੀ ਸਹੀ ਦਾ?
ਬਿਲਕੁਲ ਠੀਕ ਹੈ ਤਾਂ ਵੀਰੇ, ਹਾਂ ਯਾਰ, ਇਹ ਤਾਂ ਕੋਈ ਐਡਾ ਕੋਈ ਰੌਲਾ ਨਹੀਂ ਇਸ ਚੀਜ਼ ਦਾ ਤਾਂ, ਇਹ ਤਾਂ ਸਾਰਾ ਕੁਝ ਜਿਵੇਂ ਹੈਗਾ ਵੀਰੇ ਉਵੇਂ ਚੱਲੀ ਜਾਂਦਾ ਇਹ ਤਾਂ।
ਅੱਛਾ ਜੀ, ਠੀਕ ਹੈ ਜੀ। ਹੋਰ ਕੋਈ ਆਪਣੇ ਵੱਲੋਂ ਕੋਈ ਸੁਝਾਅ ਦੇਣਾ ਹੋਵੇ ਸਰਕਾਰਾਂ ਨੂੰ?
ਸੁਝਾਅ ਵੀਰੇ ਇੱਕ ਚੀਜ਼ ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਪਣੇ ਦੋਸਤਾਂ ਨਾਲ ਵੀ ਗੱਲ ਕਰਦਾ ਵੀ ਜਿਹੜਾ ਬੰਦਾ ਐਮਐਲ ਇਲੈਕਸ਼ਨ ਲੜ ਪਿਆ, ਉਹਨੂੰ ਫਿਰ ਐਮਪੀ ਇਲੈਕਸ਼ਨ ਨਹੀਂ ਲੜਨਾ ਚਾਹੀਦਾ।
ਹੂੰ
ਜਿਹੜਾ ਐਮਪੀ ਇਲੈਕਸ਼ਨ ਲੜਦਾ, ਉਹਨੂੰ ਐਮਐਲ ਇਲੈਕਸ਼ਨ ਨਹੀਂ ਲੜਨਾ ਚਾਹੀਦਾ।
ਹੂੰ
ਕਿਉਂਕਿ ਦੋਵਾਂ ਮੈਟਰਾਂ ਦੀ ਗੱਲ ਕਰੀਏ, ਆਪਣੇ ਪੰਜਾਬ ਦੇ ਪੈਸੇ ਦੇ ਨੁਕਸਾਨ ਹੁੰਦਾ, ਠੀਕ ਹੈ ਨਾ। ਜੇ ਐਡਵਰਟਾਈਜ਼ਮੈਂਟ ਕਰਦੇ ਆਪਾਂ ਹਰ ਇੱਕ ਚੀਜ਼ 'ਤੇ, ਮੰਨ ਲਓ ਜੇ ਅੱਜ ਐਮਐਲਏ ਬੰਦਾ ਜਿੱਤ ਗਿਆ, ਕੱਲ੍ਹ ਨੂੰ ਐਮਪੀ ਇਲੈਕਸ਼ਨ ਲੜ ਰਿਹਾ, ਐਡਵਰਟਾਈਜ਼ਮੈਂਟ ਤਾਂ ਕਰ ਰਿਹਾ।
ਹੂੰ
ਪਹਿਲਾਂ ਐਡਵਰਟਾਈਜ਼ਮੈਂਟ 'ਤੇ ਖਰਚਾ ਕਰ ਰਿਹਾ ਐਮਪੀ ਦੇ, ਐਮਪੀ ਬਣਨ ਦੇ ਬਾਅਦ 'ਚੋਂ ਐਮਪੀ ਜਿੱਤ ਗਿਆ, ਐਮਐਲਏ ਸੀਟ ਖਾਲੀ ਹੋ ਗਈ, ਜਿਹੜਾ ਐਮਐਲਏ ਇਲੈਕਸ਼ਨ ਹੋਣਗੇ ਉਹਦੇ ਪਰ ਫਿਰ ਖਰਚਾ ਆਊਗਾ।
ਹੂੰ ਹੂੰ
ਖਰਚਾ ਪੰਜਾਬ ਦਾ ਹੀ ਹੋ ਰਿਹਾ। ਬਟ ਜਿਹੜਾ ਬੰਦਾ ਇੱਕ ਆਹੀ ਚੀਜ਼ ਕਹੂੰਗਾ, ਜਿਹੜਾ ਐਮਪੀ ਇਲੈਕਸ਼ਨ ਲੜਦਾ ਉਹਨੂੰ ਐਮਐਲ ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਜਿਹੜਾ ਐਮਐਲ ਇਲੈਕਸ਼ਨ ਲੜਦਾ ਉਹਨੂੰ ਐਮਪੀ ਇਲੈਕਸ਼ਨ ਨਹੀਂ ਲੜਨਾ ਚਾਹੀਦਾ। ਵੀਰੇ ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਮੋਟਿਵ ਕੀ ਸੀ ਵੀ ਆਮ ਲੋਕਾਂ ਨੂੰ ਪ੍ਰਾਇਓਰਟੀ ਦੇਣੀ ਆ।
ਹੂੰ
ਬਟ ਉਹੀ ਜੇਪੀ ਆ, ਕਾਂਗਰਸ ਚੋਂ ਕੱਢਿਆ ਵਾ ਜਾਂ ਨਿਕਲਿਆ ਵਾ ਲੀਡਰ, ਮੈਨੂੰ ਨਹੀਂ ਪਤਾ ਕੀ ਆ, ਉਹ ਆ ਕੇ ਐਮਪੀ ਦੀ ਸੀਟ ਲੈ ਗਿਆ ਇਹਦੇ ਵਿੱਚੋਂ, ਆਮ ਆਦਮੀ ਪਾਰਟੀ ਚੋਂ।
ਹੂੰ।
ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਐਕਚੁਅਲ 'ਚ ਉਹਦਾ ਮੇਨ ਮੋਟਿਵ ਸੀ, ਉਹ ਕਿੱਥੇ ਰਹਿ ਗਿਆ? ਉਹ ਤਾਂ ਫਿਰ ਉਹੀ ਚੀਜ਼ ਹੋ ਗਈ ਵੀ ਜਿਹੜੇ ਹਾਈ ਹਾਈ ਕੁਆਲਿਟੀ ਬੰਦਿਆਂ ਦੇ ਫੇਸ ਵੈਲਿਊ ਉਹਨੂੰ ਟਿਕਟ ਦੇ ਦੇਣਾ। ਆਮ ਆਦਮੀ ਪਾਰਟੀ ਨੇ ਫਿਰ ਆਮ ਜਿਹੜੀ ਆਮ ਜਨਤਾ ਲਈ ਸੀਗੀ ਪਾਰਟੀ ਬਣੀ, ਤਾਂ ਉਹਦਾ ਫਿਰ ਵੈਲਿਊ ਖਤਮ ਹੋ ਗਈ ਨਾ। ਬਿਲਕੁਲ ਆਮ ਆਦਮੀ ਨੂੰ ਟਿਕਟ ਦੇ ਸਕਦੇ ਸੀ ਵੀਰੇ, ਬਟ ਜਾਂ ਫਿਰ ਇਹਨਾਂ ਕੋਲ ਐਂ ਟਰਸਟ ਨਹੀਂ ਹੋਣਾ ਬੰਦਿਆਂ ਦੇ, ਠੀਕ ਹੈ ਨਾ, ਜਿਹੜੇ ਉਹੀ ਪੁਰਾਣੇ ਦੂਈਆਂ ਪਾਰਟੀਆਂ ਦੇ ਵਿੱਚ ਲੀਡਰ ਕੱਢੇ ਵੇ ਕਹਿ ਲਈਏ, ਜਾਂ ਉਹਨਾਂ ਨੂੰ ਨਹੀਂ ਬਣਦੀ ਦੂਈਆਂ ਪਾਰਟੀਆਂ ਦੇ ਬੰਦਿਆਂ ਨਾਲ ਕੈਬਨਿਟ ਦੀ ਸੀਟਾਂ ਤਾਂ ਦੇ ਰਹੇ ਉਹਨਾਂ ਨੂੰ, ਤਾਂ ਉਹਨੂੰ ਟਿਕਟ ਦੇ ਰਹੇ ਨੇ ਬਾਕੀਆਂ ਦੇ ਨੂੰ। ਕੈਬਨਿਟ ਦੇ ਬੰਦੇ ਨਹੀਂ ਸੀਗੇ, ਆਪਾਂ ਇਹੀ ਗੱਲ ਕਹਿ ਸਕਦੇ ਹਾਂ, ਤਾਂ ਫਿਰ ਉਹਨੂੰ ਟਿਕਟ ਦੇ ਜਿਹੜੇ ਦੇ ਰਹੇ ਆ ਹੋਰ ਬੰਦਿਆਂ ਨੂੰ।
ਤੁਸੀਂ ਕਹਿ ਰਹੇ ਹੋ ਵੀ ਜੇ ਇਹਨਾਂ ਨੇ ਕੈਬਨਿਟ ਮੰਤਰੀਆਂ ਨੂੰ ਟਿਕਟ ਤਾਂ ਦਿੱਤੀ ਹੈ ਵੀ ਇਹਨਾਂ ਕੋਲ ਬੰਦੇ ਨਹੀਂ ਸੀ ਆਮ ਆਦਮੀ ਪਾਰਟੀ ਵਾਲਿਆਂ ਕੋਲ।
ਵੀਰੇ ਯਾਰ ਇਹ ਚੀਜ਼ ਨਾਲ ਮੈਂ ਥੋੜ੍ਹਾ ਜਿਹਾ ਉਹ ਕਰੂੰਗਾ ਵੀ ਹਾਂ, ਜੇ ਉਹਨੇ ਸੋਚਿਆ ਵੀ ਹਾਂ ਅਸੀਂ ਹਾਈ ਬੰਦੇ ਨੂੰ ਟਿਕਟ ਦੇਣੀ ਆ, ਫਿਰ ਤਾਂ ਸਮਝ ਆਉਂਦੀ ਆ।
ਹੂੰ
ਬਟ ਜੇ ਚਾਹੁੰਦੇ ਆਮ ਫੇਸ ਬੰਦੇ ਨੂੰ ਮੂਹਰੇ ਲਿਆ ਕੇ ਟਿਕਟ ਦਿੰਦੇ, ਤਾਂ ਮੇ ਵੀ ਫਿਰ ਆਪਾਂ ਕਹਿ ਸਕਦੇ ਵੀ ਆਮ ਆਦਮੀ ਪਾਰਟੀ ਸਹੀ ਚੱਲ ਰਹੀ ਆ, ਠੀਕ ਹੈ।
ਹੂੰ
ਬਟ ਇਹ ਚੀਜ਼ ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਲੀਡਰ ਹੋਈ ਪਹਿਲਾਂ ਵਾਲੀ ਸਰਕਾਰਾਂ ਵਾਂਗੂ ਲੀਡਰਾਂ 'ਤੇ ਲੀਡਰਸ਼ਿਪ 'ਤੇ ਆ ਗਈ ਵੀ ਬਸ ਅਭੀ ਜਿੱਤਣਾ ਹੈ, ਜਿਹੜੇ ਬੰਦੇ ਦੀ ਫੇਸ ਵੈਲਿਊ ਉਹਨੂੰ ਟਿਕਟ ਦਿਓ, ਆਮ ਬੰਦੇ ਨੂੰ ਟਿਕਟ ਨਾ ਦਈਏ।
ਹੂੰ।
ਉਹ ਚੀਜ਼ ਹੋ ਗਈ ਵੀਰੇ ਇਹਦੇ ਵਿੱਚ।